ਗੀਤ ਮਨੋਰੰਜਨ ਦੇ ਗੀਤ ਹੁੰਦੇ ਨੇ।
ਤੁਸੀਂ ਉਹੀ ਸੁਣਾ ਦਿਓ, ਭਾਰਤ
ਮੇਰੇ ਵੀ
ਔਰ ਉਹ ਜਿਹੜਾ ਨਾ ਉਹ ਕਮਾਲ ਸੀ ਕਿ ਮੈਂ ਨਾ ਮੈਨੂੰ ਹਿੰਦੀ ਫਿਲਮ ਜਗਤ 'ਚ ਮਦਨ ਮੋਹਨ ਬਹੁਤ ਵੱਡੇ ਕੰਪੋਜ਼ਰ।
ਹੈ। ਭਾਰਤ ਹੈ ਬਾਨ ਮੁੰਦ ਸਭ
ਕੀ ਬਾਤ ਹੈ।
ਔਰ ਕੋਈ ਜਵਾਬ ਨਹੀਂ।
ਉਹਨਾਂ ਨੇ ਨਾ ਇੱਕ ਗਾਣੇ ਦੀਆਂ 10-10 ਤਰਜ਼ਾਂ ਬਣਾਉਣੀਆਂ। ਜਿਵੇਂ ਉਹ ਗਾਣਾ ਆਇਆ ਸੀ, ਤੇਰੇ ਲੀਏ ਹਮ ਵੀ ਜੀਏ ਊਂਟੋਂ ਕੋ ਸੀਏ, ਉਹ ਵੀਰ ਜ਼ਾਰਾ ਫਿਲਮ ਚ ਗਾਇਆ ਸੀ।
ਜੀ।
ਉਹਦਾ ਗਾਣਾ ਸੀ ਦਿਲ, ਉਹ ਗਾਣਾ ਸੀਗਾ, ਉਹਦੀ ਤਰਜ਼ ਸੀਗੀ ਦਿਲ ਢੂੰਡਤਾ ਹੈ ਫਿਰ ਵਹੀ ਫੁਰਸਤ ਕੇ ਰਾਤ ਦਿਨ ਦਿਲ। ਉਹ ਮਦਨ ਮੋਹਨ ਸਾਹਿਬ ਨੇ ਰਿਜੈਕਟ ਕਰਤੀ। ਉਹ ਕਹਿੰਦੇ ਵੀ ਇਹ ਨਹੀਂ ਗਾਉਣਾ। ਉਹ ਕਹਿੰਦਾ ਦਿਲ ਢੂੰਡਤਾ ਹੈ ਫਿਰ ਵਹੀ ਫੁਰਸਤ ਕੇ ਰਾਤ
ਹੈ
ਬਾਤ ਦੇ।
ਦਿਨ। ਅੱਛਾ, ਉਹ ਰਿਜੈਕਟ ਜਿਹੜੀ ਜਿਹੜੀ ਕੰਪੋਜੀਸ਼ਨ ਸੀਗੀ, ਉਹ ਜਿਹੜੀ ਦਿਲ ਢੂੰਡਤਾ, ਉਹਦੇ ਜੋ ਯਸ਼ ਚੋਪੜਾ ਜੀ ਸੀ, ਉਹ ਬੜੇ ਮਤਲਬ ਕਮਾਲ ਦੇ ਡਾਇਰੈਕਟਰ ਪ੍ਰੋਡਿਊਸਰ।
ਹਿੱਟ ਹੋ ਗਿਆ।
ਜੀ।
ਉਹ ਕਹਿੰਦੇ ਵੀ ਕੰਪੋਜੀਸ਼ਨ ਬਹੁਤ ਵਧੀਆ, ਰਿਜੈਕਟ ਹੋਈ ਹੋਈ ਹੈ, ਇਹਨੂੰ ਦੁਬਾਰਾ ਯੂਜ਼ ਕਰੋ। ਉਹਨੇ ਉੱਤੇ ਗਾਣਾ ਲਿਖਵਾਇਆ ਨਵਾਂ, ਤੇਰੇ ਲੀਏ ਹਮ ਵੀ ਜੀ, ਉਹ ਗਾਣਾ ਵੀ ਹਿੱਟ।
ਹਮ ਕਿਆ
ਮਤਲਬ ਕੰਪੋਜੀਸ਼ਨ ਬਹੁਤ ਵਧੀਆ ਸੀ।
ਇੱਕ ਗਾਣੇ ਦੀਆਂ ਔਰ ਜਿੰਨੀਆਂ ਤਰਜ਼ਾਂ ਇਹਨਾਂ ਨੇ ਬਣਾਈਆਂ ਪੰਜਾਬ ਮੈਂ ਸਿਰਫ ਇਹਨਾਂ ਨੂੰ ਮੈਂ ਮਤਲਬ ਜਿੰਨੀ ਮੇਰੀ ਸਮਝ ਆ ਸੰਗੀਤ ਬਾਰੇ, ਮਤਲਬ ਮੈਂ ਐਜ਼ ਅ ਕੰਪੋਜ਼ਰ ਦੇਖਦਾ।
ਉਹ ਹਾਲੇ ਤੱਕ ਚੱਲਦੀਆਂ ਬਾਈ, ਹਾਲੇ ਤੱਕ। ਅੱਜ ਬੈਠੋ।
ਤੇ ਜਦੋਂ ਮਤਲਬ ਮੈਂ ਕਹਿਣ ਲੱਗਾ ਸੀ ਕਿ ਜਦੋਂ ਕਹਿੰਦੇ ਨਾ ਕੋਈ ਮਨ ਦਾ ਮਹਿਰਮ ਬਣ ਕੇ, ਜਿਹੜਾ ਉਹ ਨਾ ਉਹੀ ਸੁਣ
ਇਹੀ ਹੋ ਜਾਏ, ਇਹੀ ਹੋ ਜਾਏ ਬਸ।
ਹਾਂ, ਸਿੱਖ ਸਾਹਿਬ, ਪਲੀਜ਼
ਮੇਰੇ ਦਿਲ ਦਾ
ਇਹ ਬਹੁਤ ਹੈ।
ਪਲੀਜ਼ ਪਲੀਜ਼ ਸੋਨੂ ਜੀ ਪਲੀਜ਼।
ਅਰਮਾਨ ਨਿਚੋੜੇ।
ਹਾਂ, ਵਾਹ।
ਔਰ ਸਭ ਤੋਂ ਬੈਸਟ ਕੰਪੋਜੀਸ਼ਨ। ਔਰ ਉਹਦੇ ਵਿੱਚ ਕਮਾਲ ਦੀ ਗੱਲ ਸੀ ਕਿ ਉਹ ਤੋਂ ਬਾਅਦ ਚੰਨ ਚਾਨਣ ਬਰੂਮਾ ਨੇ ਵੀ ਗਾਇਆ।
ਹਾਂ,
ਪਰ ਮੈਂ ਉਦੋਂ ਸਟੇਜ ਤੋਂ ਕਿਤੇ ਦੂਰ ਕਿਵੇਂ ਗਾ ਰਹੇ ਸੀ, ਉਦੋਂ ਮੈਂ ਇਹ ਸੇਮ ਗੱਲ ਕਹੀ।
ਤੂੰ ਢਾਬੇ ਦੇ ਫੁਲਕੇ ਵਰਗੀ, ਤੂੰ ਢਾਬੇ ਦੇ ਫੁਲਕੇ ਵਰਗੀ।
ਲਓ ਜੀ, ਤੈਨੂੰ ਹੁਣ ਦੱਸ ਕੋਈ ਮਨ ਦਾ ਮੈਂ।
ਔਰ ਉਹ ਮੈਂ ਉਦੋਂ ਸੇਮ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚ ਸਾਡੇ ਕੋਲ ਨਾ ਕੰਪੋਜ਼ਰ ਦੀ ਸਾਰੀ ਇੱਕ ਕਮਾਲ ਦੀ
ਉਹੀ। ਜੀ ਸਾਹਿਬ।
ਸਿੱਖ ਸਾਹਿਬ ਪਲੀਜ਼,
ਔਰ ਕੰਪੋਜ਼ ਗਾਣੇ ਦੀ ਜਾਨ ਹੁੰਦੀ ਹੈ।
ਇਰਸ਼ਾਦ ਬਾਈ ਜੀ।
ਅੱਜ ਤਾਂ ਦਿਲ ਰੱਖਿਆ ਜਾਵੇ ਸਾਡਾ, ਠੀਕ ਹੈ ਨਾ, ਇਸ ਤੋਂ ਉੱਪਰ ਕੁਝ ਨਹੀਂ ਹੈ।
ਪਰ ਉਦੋਂ ਅੰਤਰਾ ਹੁੰਦਾ ਨਾ, ਕੋਈ ਮਨ ਦਾ ਮਹਿਰਮ ਬਣ ਕੇ।
ਹਾਂਜੀ, ਹਾਂ,
ਚਲੋ, ਵੈਸੇ ਮੈਂ ਆਪ ਜੀ ਨੂੰ ਮੈਂ ਆਪਣੀ ਕਮਜ਼ੋਰੀ ਦੱਸ ਦਿੰਦਾ ਵੀ ਮੈਂ ਜ਼ਿੰਦਗੀ 'ਚ ਦਾਰੂ ਪੀ ਕੇ ਕਦੇ ਨਹੀਂ ਗਾਇਆ।
ਲਓ ਜੀ। ਜੀ, ਕੋਈ ਗੱਲ ਨਹੀਂ
ਨਹੀਂ, ਮੈਨੂੰ ਗੀਤ ਵੀ ਭੁੱਲ ਜਾਂਦਾ। ਮੈਂ ਸਟੇਜ 'ਤੇ 60 ਸਾਲ ਕੰਮ ਕੀਤਾ, ਮੈਂ ਕਦੇ ਦਾਰੂ ਪੀ ਕੇ ਨਹੀਂ ਚੜ੍ਹਿਆ।
ਜੀ।
ਮੈਂ ਪੀਣੀ ਤਾਂ ਸ਼ੁਰੂ ਕਰ ਦਿੱਤੀ ਵੀ ਚਲੋ ਮਹਿਫਿਲ ਹੈ, ਸਾਰੇ ਪੀ ਰਹੇ ਨੇ, ਮੈਂ ਵੀ ਪੀ ਲੈਂਦਾ। ਹਾਂਜੀ, ਮੈਨੂੰ ਨਹੀਂ ਸੀ ਪਤਾ ਵੀ ਮੇਰੀ ਡਿਊਟੀ ਲੱਗੂਗੀ।
ਜੀ,
ਚਲੋ ਹੁਣ ਤੁਸੀਂ ਲਾ ਦਿੱਤੀ ਹੈ, ਮੈਂ ਕੋਸ਼ਿਸ਼ ਕਰਦਾ, ਜੇ ਭੁੱਲ ਗਿਆ ਨਾ ਮਾਫ ਕਰ ਦਿਓ।
ਕੋਈ ਗੱਲ ਨਹੀਂ।
ਡਿਸਕਲੇਮਰ ਐਕਸੈਪਟਡ। ਚਲੋ।
ਦੋ ਸ਼ੇਰ ਨੇ। खुद परस्ती खुदा परस्ती है।
ਵਾਹ।
खुद परस्ती खुदा परस्ती है, सामने आए ये किसकी हस्ती है। खुद परस्ती खुदा परस्ती है, सामने आए ये किसकी हस्ती है। सामने आए ये किसकी हस्ती है। मैकदे में भी कभी आवाज़, कौन महंगी है कौन सस्ती है, कौन महंगी है कौन ਸਸਤੀ ਹੈ।
क्या बात।
ਅਸੀਂ ਅੱਲ੍ਹੜਪੁਣੇ ਵਿੱਚ ਐਵੇਂ ਅੱਖੀਆਂ ਲਾ ਬੈਠੇ। ਅਸੀਂ ਅੱਲ੍ਹੜਪੁਣੇ ਵਿੱਚ ਐਵੇਂ ਅੱਖੀਆਂ ਲਾ ਬੈਠੇ। ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ। ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ। ਅਸੀਂ ਅੱਲ੍ਹੜਪੁਣੇ। ਕੋਈ ਮਨ ਦਾ ਮਹਿਰਮ ਬਣ ਕੇ ਸਾਡੇ ਤਨ ਦਾ ਖੂਨ ਨਿਚੋੜੇ।
ਵਾਹ।
ਕੋਈ ਮਨ ਦਾ ਮਹਿਰਮ ਬਣ ਕੇ ਸਾਡੇ ਤਨ ਦਾ ਖੂਨ ਨਿਚੋੜੇ। ਅਸੀਂ ਧੁਰੋਂ ਲਿਖਾ ਕੇ ਲਿਆਏ ਤਕਦੀਰਾਂ ਵਿੱਚ ਵਿਛੋੜੇ। ਅਸੀਂ ਧੁਰੋਂ ਲਿਖਾ ਕੇ ਲਿਆਏ ਤਕਦੀਰਾਂ ਵਿੱਚ ਵਿਛੋੜੇ। ਮਜਬੂਰ ਹੋਏ ਦਿਲ ਚੂਰ ਹੋਏ, ਮਜਬੂਰ ਹੋਏ ਦਿਲ ਚੂਰ ਹੋਏ। ਅਸੀਂ ਛੋਟੀ ਉਮਰੇ ਬਹੁਤਾ ਦਰਦ ਹੰਢਾ ਬੈਠੇ। ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ। ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ। ਅਸੀਂ ਅੱਲ੍ਹੜਪੁਣੇ।
ਦਿਨ ਕੌਲ ਕਰਾਰਾਂ ਵਾਲੇ ਕਈ ਖਾਲੀ ਮੁੜ ਗਏ ਆ ਕੇ। ਦਿਨ ਕੌਲ ਕਰਾਰਾਂ ਵਾਲੇ ਕਈ ਖਾਲੀ ਮੁੜ ਗਏ ਆ ਕੇ। ਚਿੱਠੀ ਵਿੱਚ ਭੇਜ ਰਹੀ ਹਾਂ ਤੋਤੇ ਦੀ ਅੱਖ ਬਣਾ ਕੇ। ਚਿੱਠੀ ਵਿੱਚ ਭੇਜ ਰਹੀ ਹਾਂ ਤੋਤੇ ਦੀ ਅੱਖ ਬਣਾ ਕੇ। ਦਿਲ ਤੋੜੀਂ ਨਾ, ਮੁਖ ਮੋੜੀਂ ਨਾ, ਦਿਲ ਤੋੜੀਂ ਨਾ, ਮੁਖ ਮੋੜੀਂ ਨਾ। ਅਸੀਂ ਗਮ ਨੂੰ ਮਨ ਦਾ ਮਹਿਰਮ ਮੀਤ ਬਣਾ ਬੈਠੇ। ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ। ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ। ਅਸੀਂ ਅੱਲ੍ਹੜਪੁਣੇ।
ਵਾਹ, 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 ਵਾਹ।
ਮਾਫ਼ੀ ਚਾਹੁੰਦਾ, ਮੈਂ ਤੁਹਾਨੂੰ ਦੱਸਿਆ ਬਈ।
ਹੁਣ ਆਪਾਂ ਖਾਣਾ ਖਾਣਾ ਤੇ ਸਾਰਾ ਵੀਡੀਓ ਬੰਦ ਕਰਕੇ ਨਾ, ਬਸ ਹੁਣ ਆਪਾਂ ਸਿਰਫ ਖਾਣਾ ਖਾਣਾ।